ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਮੁਬਾਰਕ ਦਿਨ ਹੈ। ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਡੇਰਾ ਬਾਬਾ ਨਾਨਕ ਵਿਖੇ ਦੋ ਹਸਪੀਟਲਾਂ ਵੱਲੋਂ ਅੱਜ ਇੱਥੇ ਮੈਡੀਕਲ ਕੈਂਪ ਦਾਸ ਬਾਬਾ ਸੁਖਦੇਵ ਸਿੰਘ ਬੇਦੀ ਸੋਲ੍ਹਵੀਂ ਸੰਤਾਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਰਬਾਰ ਸ਼੍ਰੀ ਚੋਲਾ ਸਾਹਿਬ ਡੇਰਾ ਬਾਬਾ ਨਾਨਕ, ਗੁਰੂ ਨਾਨਕ ਇੰਟਰਨੈਸ਼ਨਲ ਸੇਵਾ ਮਿਸ਼ਨ ਦੇ ਬੈਨਰ ਥੱਲੇ ਅੱਜ ਇਹ ਫ੍ਰੀ ਮੈਡੀਕਲ ਕੈਂਪ ਦੀ ਸ਼ੁਰੂਆਤ ਹੋਈ। ਸਵੇਰ ਤੋਂ ਹੁਣ ਤੱਕ ਕਾਫੀ ਲੋੜਵੰਦ ਪਰਿਵਾਰਾਂ ਨੇ ਇਸ ਕੈਂਪ ਦਾ ਲਾਹਾ ਲਿਆ ਔਰ ਇਹ ਮਨੁੱਖਤਾ ਦੀ ਸੇਵਾ ਲਈ ਇੱਕ ਬਹੁਤ ਮਹੱਤਵਪੂਰਨ ਉਪਰਾਲਾ ਹੈ। ਅਸੀਂ ਹਮੇਸ਼ਾ ਇਹ ਕਾਰਜ ਕਿਤੇ ਨਾ ਕਿਤੇ ਕਰਦੇ ਹੀ ਰਹਿੰਦੇ ਹਾਂ। ਘੁਮਾਣ ਵਿਖੇ ਹਸਪੀਟਲ 'ਚ ਵੀ ਕੈਂਪ ਲਾਏ ਜਾਂਦੇ ਨੇ, ਗੁਰਦੁਆਰਾ ਗੁਰੂ ਨਾਨਕ ਦਰਬਾਰ ਸਥਾਨ ਬਾਬਾ ਸ਼੍ਰੀ ਚੰਦ ਜੀ ਟਾਂਡਾ ਉਡਮਣ ਵਿਖੇ ਵੀ ਮੈਡੀਕਲ ਕੈਂਪ ਹਰ ਮਹੀਨੇ ਲਾਏ ਜਾਂਦੇ ਨੇ। ਸੋ ਇਹ ਸਾਰੀਆਂ ਸੇਵਾਵਾਂ ਗੁਰੂ ਨਾਨਕ ਪਾਤਸ਼ਾਹ ਦੀ ਅਪਾਰ ਬਖਸ਼ਿਸ਼ ਸਦਕਾ ਕਰਦੇ ਰਹੀਦਾ।
ਅੱਜ ਗੁਰੂ ਨਾਨਕ ਸਾਹਿਬ ਦੀ ਪਵਿੱਤਰ ਨਗਰੀ ਡੇਰਾ ਬਾਬਾ ਨਾਨਕ, ਜਿੱਥੇ ਗੁਰੂ ਨਾਨਕ ਸਾਹਿਬ ਨੇ ਆਪਣੀ ਜ਼ਿੰਦਗੀ ਦੇ ਸਤਾਰਾਂ ਸਾਲ ਸੱਤ ਮਹੀਨੇ ਨੌ ਦਿਨ ਬਿਤਾਏ, ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਸੰਦੇਸ਼ ਦਿੱਤਾ, ਭਾਈ ਲਹਿਣਾ ਜੀ ਦੀ ਪ੍ਰਗਤੀ ਦੇ ਵਿੱਚੋਂ ਸਾਰਾ ਪਰਿਵਾਰ ਜਿੱਥੇ ਸੀ। ਅੱਜ ਉਸ ਪਵਿੱਤਰ ਨਗਰੀ ਦੇ ਵਿੱਚ ਸਵੇਰ ਤੋਂ ਮੈਡੀਕਲ ਕੈਂਪ ਸ਼ੁਰੂਆਤ ਹੋਈ। ਅੱਜ ਮੈਂ ਖੁਸ਼ ਹਾਂ ਕਿ ਇਹ ਬਹੁਤ ਮਹਾਨ ਉਪਰਾਲਾ ਇਸ ਬਾਰਡਰ ਏਰੀਏ ਦੇ ਵਿੱਚ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਲਗਭਗ ਹਰ ਮਹੀਨੇ ਕੈਂਪ ਲੱਗਦਾ ਹੈ ਔਰ ਚੌਵੀ ਪੱਚੀ ਕੈਂਪ ਲਾ ਚੁੱਕੇ। ਅੱਜ ਲੋੜ ਹੈ ਗੁਰੂ ਨਾਨਕ ਸਾਹਿਬ ਦੇ ਦਿੱਤੇ ਹੋਏ ਉਪਦੇਸ਼, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਕਿਰਤ ਕਰਾਂਗੇ, ਸਿਹਤ ਦੀ ਤੰਦਰੁਸਤੀ ਵੀ ਹੈ ਤੇ ਮਾਲੀ ਹਾਲਤ ਨੂੰ ਠੀਕ ਕਰਨ ਵਾਸਤੇ ਵੀ ਹੈ। ਨਾਮ ਜਪਣਾ ਹੈ ਔਰ ਉਸ ਤੋਂ ਬਾਅਦ ਵੰਡ ਕੇ ਛਕਣਾ। ਗੁਰੂ ਨਾਨਕ ਸਾਹਿਬ ਨੇ ਸੰਦੇਸ਼ ਦਿੱਤਾ ਹੈ ਕਿ ਦਸਵੰਧ ਦੀ ਭੇਟਾ। ਸੋ ਇਹ ਸਾਰੇ ਕਾਰਜ ਰਾਸ ਅਸੀਂ ਕਰਦੇ ਰਹਿੰਦੇ ਹਾਂ। ਅੱਜ ਮੈਨੂੰ ਖੁਸ਼ੀ ਹੈ। ਇਸੇ ਤਰ੍ਹਾਂ ਵਾਤਾਵਰਨ ਦੀ ਸ਼ੁੱਧਤਾ ਲਈ ਵੀ ਉਪਰਾਲੇ ਕਰਦੇ ਰਹੀਦਾ। ਜਿਵੇਂ ਕਿ ਹੁਣ ਸਾਵਣ ਦੇ ਮਹੀਨੇ 'ਚ ਅਸੀਂ ਦਰੱਖਤਾਂ ਦੀ ਵੰਡ ਕਰਦੇ ਹਾਂ, ਪੌਦਿਆਂ ਦੀ ਵੰਡ ਕਰਦੇ ਹਾਂ, ਜੋ ਫਲਦਾਰ ਔਰ ਫੁੱਲਦਾਰ ਦਰੱਖਤ ਵੰਡਦੇ ਹਾਂ ਤਾਂ ਕਿ ਵਾਤਾਵਰਨ ਦੀ ਸ਼ੁੱਧਤਾ ਵਾਸਤੇ ਵੀ ਇਹ ਉਪਰਾਲੇ ਕੀਤੇ ਜਾਣ। ਸੋ ਅੱਜ ਲੋੜ ਹੈ ਕਿਉਂਕਿ ਗਲੋਬਲ ਸਥਿਤੀ ਗਰਮੀ ਦਾ ਬਹੁਤ ਜ਼ਿਆਦਾ ਵਾਧਾ ਹੋਇਆ ਔਰ ਇਹ ਵੀ ਉਪਰਾਲੇ ਸਾਨੂੰ ਕਰਨੇ ਚਾਹੀਦੇ। ਪਲਾਸਟਿਕ ਦੀ ਵਰਤੋਂ ਸਾਨੂੰ ਘੱਟ ਤੋਂ ਘੱਟ ਕਰਨੀ ਚਾਹੀਦੀ ਹੈ, ਪਾਣੀ ਨੂੰ ਵੀ ਬਚਾਉਣਾ ਚਾਹੀਦਾ। ਇਹ ਮਹਾਨ ਉਪਰਾਲੇ ਸੰਗਤਾਂ ਦੇ ਸਹਿਯੋਗ ਨਾਲ ਸਾਰੇ ਹੀ ਉਹਨਾਂ ਨੂੰ ਉਪਦੇਸ਼ ਹੈ ਕਿ ਕਰਨੇ ਚਾਹੀਦੇ।
ਇਹ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਅੱਜ ਬਹੁਤ ਹੀ ਵਧੀਆ ਅ, ਸੁਭਾਗ ਹੈ ਕਿ ਸ ਪਿ- ਪਿੰਡ ਡੇਰਾ ਡੇਰਾ ਬਾਬਾ ਨਾਨਕ ਕਸਬਾ ਵਿਖੇ ਗੁਰੂ ਨਾਨਕ ਮਿਸ਼ਨ ਇੰਟਰਨੈਸ਼ਨਲ ਸੇਵਾ ਮਿਸ਼ਨ ਵੱਲੋਂ ਇੱਕ free check checkup medical camp ਲਗਾਇਆ ਗਿਆ ਹੈ, ਉਹ ਜਿਸ ਵਿੱਚ ਨਿਊ ਲਾਈਫ ਹਸਪੀਟਲ ਅੰਮ੍ਰਿਤਸਰ ਤੇ ਸੁਪਰ ਸਪੈਸ਼ਲਟੀ ਹਸਪੀਟਲ ਸਰਬਸੁੱਖ ਹਸਪਤਾਲ ਬਟਾਲੇ ਵੱਲੋਂ ਮਿਲ ਕੇ ਅ, ਇੱਥੇ ਡੇਰਾ ਬਾਬਾ ਨਾਨਕ ਵਿਖੇ ਕੈਂਪ ਲਗਾਇਆ ਗਿਆ, ਜਿਸ ਵਿੱਚ ਹਾਰਟ ਦੀਆਂ ਬਿਮਾਰੀਆਂ ਦਾ ਚੈੱਕਅਪ ਕੀਤਾ ਗਿਆ, ਜਿਹਦੇ ਵਿੱਚ ਲੇਡੀਜ਼ ਦੀ ਜੋ ਵੀ ਪ੍ਰੋਬਲਮ ਹੈ ਉਹਨਾਂ ਦਾ ਚੈੱਕਅਪ ਕੀਤਾ ਗਿਆ, ਸ਼ੂਗਰ ਦੇ ਮਰੀਜ਼ਾਂ ਦੀ ਸ਼ੂਗਰ ਟੈਸਟ ਕੀਤੀ ਗਈ। ਸੋ ਸਾਰਿਆਂ ਕਮ ਸੇ ਕਮ ਅਸੀਂ ਡੇਢ ਸੌ ਤੋਂ ਦੋ ਸੌ ਮਰੀਜ਼ ਦਾ ਚੈੱਕਅਪ ਕੀਤਾ ਤੇ ਜਿੰਨੇ ਵੀ ਇੱਥੇ ਡੇਰਾ ਬਾਬਾ ਨਾਨਕ ਹਲਕੇ ਦੇ ਨਿਵਾਸੀ ਹੈ, ਉਹਨਾਂ ਨੇ ਇਹ ਕੈਂਪ ਦਾ ਜਿਹੜਾ ਵਾ ਲਾਭ ਉਠਾਇਆ, ਜਿਸ ਵਿੱਚ ਸਾਡੇ ਬਹੁਤ ਹੀ ਸਪੈਸ਼ਲਿਸਟ ਡਾਕਟਰ ਡਾਕਟਰ ਸਾਗਰ ਜੀ, ਨਾਲ ਨਾਲ ਅੰਮ੍ਰਿਤਸਰ ਤੋਂ ਸਾਡੇ ਵਿਨੇ ਜੀ, ਜਿਨ੍ਹਾਂ ਦੇ ਸਹਿਯੋਗ ਨਾਲ ਅ, ਅੱਜ ਸਾਰਿਆਂ ਹੀ ਅ, ਮਤਲਬ ਮਰੀਜ਼ਾਂ ਦਾ ਜਿਹੜਾ ਉਹ ਚੈੱਕਅਪ ਕੀਤਾ ਗਿਆ।